ਆਪਣਾ ਅਰਨਸਟ ਜੀ, ਜਿਹੜਾ ਹੁਣ ਬ੍ਰੇਨ ਉਹਨਾਂ ਨੂੰ bishop ਸੀਗੇ ਜਿਹੜੇ ਆਪਣੇ ਜ਼ੀਰਕਪੁਰ ਰਹਿੰਦੇ ਨੇ, ਉਹਨਾਂ ਨੂੰ ਹੁਣ ਚੰਡੀਗੜ੍ਹ ਕਾਂਗਰਸ ਮਿਨੋਰਟੀ ਸੈੱਲ ਦਾ ਜਨਰਲ ਸਕੱਤਰ ਲਾਇਆ ਗਿਆ, ਇਸ ਤੇ ਤੁਸੀਂ ਕੀ ਕਹਿੰਦੇ ਹੋ?
ਦੇਖੋ MARWAHA ਸਾਹਿਬ, ਮੈਂ ਤਾਂ ਇਹੀ ਕਹੂੰਗਾ ਕਿ ਬੇਅਦਬੀ ਦੀ ਸ਼ਰਮਨਾਕ ਘਟਨਾ ਇੱਕ ਵਾਰ ਫੇਰ ਸਾਡੇ ਸਮਾਜ ਦੇ ਵਿੱਚ ਹੋ ਗਈ ਹੈ। ਠੀਕ ਹੈ ਜੀ। ਪਹਿਲੀ ਗੱਲ ਤਾਂ ਬੇਅਦਬੀ, ਬੇਅਦਬੀ ਨਾਮ ਸੁਣ ਕੇ ਹੀ ਇਨਸਾਨ ਦੀ ਰੂਹ ਤੱਕ ਕੰਬ ਜਾਂਦੀ ਹੈ। ਉਹਦਾ ਕਾਰਨ ਹੈ ਜੀ, because ਜਿਹੜੀ ਬੇਅਦਬੀ ਹੈ ਉਹ ਇਨਸਾਨ ਇਨਸਾਨ ਦੇ ਵਿਰੁੱਧ ਗੁਨਾਹ ਨਹੀਂ ਕਰਦਾ, ਉਹ ਗੁਨਾਹ ਇਨਸਾਨ ਪ੍ਰਮਾਤਮਾ ਦੇ ਵਿਰੁੱਧ ਕਰਦਾ ਹੈ। ਦੇਖੋ ਜੀ, ਉੱਦਾਂ ਦਾ ਇਨਸਾਨ ਇਨਸਾਨ ਨੂੰ ਮਾਰੀ ਜਾਂਦਾ, ਇੱਕ ਦੂਜੇ ਢਾਹਪਣ ਕਰੀ ਜਾਂਦੇ ਆ, ਉੱਦਾਂ ਹੀ ਸਾਡਾ ਸਮਾਜ ਥੱਲੇ ਡਿੱਗਦਾ ਜਾਂਦਾ, ਮੋਰਲਸ ਉਹਦੇ ਥੱਲੇ ਡਿੱਗਦੇ ਜਾਂਦੇ। ਪਰ ਹੁਣ ਅਸੀਂ ਇੰਨੇ ਥੱਲੇ ਡਿੱਗ ਪਏ ਹਾਂ ਕਿ ਅਸੀਂ ਹੁਣ ਸਿੱਧਾ ਹੀ ਪ੍ਰਮਾਤਮਾ ਦੇ ਵਿਰੁੱਧ ਗੁਨਾਹ ਕਰਨਾ ਸ਼ੁਰੂ ਕਰਤਾ। ਤੇ ਹੁਣ ਇਹਦੇ ਵਿੱਚ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈਗੀ ਹੈ ਕਿ ਇਸ ਵਾਰੀ ਇਹ ਬੇਅਦਬੀ ਜਿਹੜੀ ਹੈਗੀ ਹੈ, ਇਹ ਕਿਸੇ ਵੀ ਨਾਸਤਕ ਨੇ ਨਹੀਂ ਕੀਤੀ, ਕਿਸੇ ਮੂਰਖ ਨੇ ਨਹੀਂ ਕੀਤੀ, ਕਿਸੇ ਪਾਗਲ ਨੇ ਨਹੀਂ ਕੀਤੀ, ਕਿਸੇ ਪਾਪੀ ਨੇ ਨਹੀਂ ਕੀਤੀ। ਇਹ ਬੇਅਦਬੀ ਖੁਦ ਪਰਮਾਤਮਾ ਦੇ ਨਾਮ ਦੇ ਰਖਵਾਲੇ ਨੇ ਕੀਤੀ ਹੈ। ਪਰਮਾਤਮਾ ਦੇ ਨਾਮ ਦੇ ਰਖਵਾਲੇ ਕੌਣ ਹੈ ਜੀ? ਜਿਹੜਾ ਉਹਦੇ ਨਾਂ ਦਾ ਪ੍ਰਚਾਰ ਔਰ ਪ੍ਰਸਾਰ ਕਰਦੇ ਨੇ।
ਪਰ ਐਂਡਰਸਨ ਹੁਣੀ ਕਹਿ ਰਹੇ ਨੇ, ਕਹਿੰਦੇ ਮੈਂ ਆਪਣਾ ਨਾਮ ਨਹੀਂ ਭੇਜਿਆ, ਸਾਡੀ ਜਿਹੜੀ bishop ਦੀ ਐਸੋਸੀਏਸ਼ਨ ਬਣੀ ਹੋਈ ਹੈ ਉਹਨਾਂ ਨੇ ਖੁਦ ਮੇਰਾ ਨਾਮ ਰਿਕਮੈਂਡ ਕੀਤਾ ਸੀ, ਤੇ ਜਦੋਂ ਮੈਨੂੰ ਕਹਿੰਦਾ ਇਹ ਦਿੱਤਾ ਗਿਆ ਅਹੁਦਾ, ਮੈਂ ਉਦੋਂ ਇੱਥੇ ਹੈ ਵੀ ਨਹੀਂ ਸੀ, ਮੈਂ ਨਾਗਪੁਰ ਸੀ।
ਦੇਖੋ ਜੀ, ਪਹਿਲੀ ਗੱਲ ਇਹ ਹੈ ਕਿ ਉਸ ਤੋਂ ਇਸ ਗੱਲ ਦਾ ਮੈਂ ਥੋੜ੍ਹਾ ਜਵਾਬ ਦੇਣਾ ਆ ਕਿ ਉਹ ਕਹਿ ਰਹੇ ਹੈ ਕਿ ਵੀ ਮੇਰੀ ਮੈਨੂੰ ਤਾਂ ਪਤਾ ਹੀ ਨਹੀਂ ਹੈ ਜੀ, ਮੈਨੂੰ ਤਾਂ ਪਤਾ ਹੀ ਨਹੀਂ ਹੈ, ਮੇਰੀ ਚਰਚ ਐਸੋਸੀਏਸ਼ਨ ਨੇ ਮੇਰਾ ਨਾਮ ਘੱਲਤਾ। ਠੀਕ ਹੈ ਜੀ। ਪਹਿਲੀ ਗੱਲ ਤਾਂ ਜਦ ਇਹਨਾਂ ਦਾ ਇਹਨਾਂ ਦੀ ਚਰਚ ਐਸੋਸੀਏਸ਼ਨ ਨਾਲ ਤਾਲਮੇਲ ਹੀ ਨਹੀਂ ਹੈਗਾ, ਠੀਕ ਹੈ ਜੀ, ਇੱਕ ਬੰਦੇ ਨੂੰ ਅਪੁਆਇੰਟ ਕਰ ਦਿੱਤਾ ਜਾਂਦਾ ਹੈ। ਤੁਸੀਂ ਵੀ MARWAHA ਸਾਹਿਬ ਰਿਪੋਰਟਰ ਰਹੇ ਹੋ, ਕਿਆ ਮੇਰੀ ਅਪੁਆਇੰਟਮੈਂਟ ਕਿਸੇ ਵੀ ਪਾਰਟੀ 'ਚ ਮੇਰੀ ਕੰਸੈਂਟ ਤੋਂ ਬਿਨਾਂ ਹੋ ਸਕਦੀ ਹੈ? ਤੁਸੀਂ ਜਵਾਬ ਦਿਓ। ਔਰ ਜੇ ਹੋ ਸਕਦੀ ਹੈ ਤਾਂ ਫਿਰ ਜੇ ਇੱਦਾਂ ਹੋ ਰਿਹਾ, ਜੇ ਇੱਦਾਂ ਦੀ ਕੋਈ ਚਰਚ ਐਸੋਸੀਏਸ਼ਨ ਹੈਗੀ ਹੈ ਜਿਹੜੀ ਪਾਦਰੀਆਂ ਨੂੰ ਆਪਣੇ ਨਾਲ ਜੋੜਦੀ ਹੈ ਔਰ ਉਹਨਾਂ ਨੂੰ ਬਾਅਦ 'ਚ ਕਾਂਗਰਸ ਦੇ ਵੱਲ ਤੋਰਦੀ ਹੈ, ਤਾਂ ਫਿਰ ਇਹਦਾ ਹੋਰ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਪਾਦਰੀ ਇਹ ਇਲਜ਼ਾਮ ਲਗਾ ਰਿਹਾ ਚਰਚ ਐਸੋਸੀਏਸ਼ਨ ਦੇ ਉੱਤੇ ਕਿ ਜੀ ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੇਰੀ ਚਰਚ ਐਸੋਸੀਏਸ਼ਨ ਨੇ ਮੇਰਾ ਨਾਮ ਅੱਗੇ ਤੋਰਤਾ। ਤਾਂ ਫਿਰ MARWAHA ਸਾਹਿਬ, ਇਹਦਾ ਮਤਲਬ ਇਹ ਹੋਰ ਚਿੰਤਾ ਦਾ ਵਿਸ਼ਾ ਹੈ ਕਿ ਉਹ ਚਰਚ ਐਸੋਸੀਏਸ਼ਨ ਕਾਂਗਰਸ ਪਾਰਟੀ ਦਾ ਸਲੀਪਿੰਗ ਸੈੱਲ ਹੈ, ਜਿਹੜਾ ਪਾਦਰੀਆਂ ਨੂੰ ਆਪਣੇ ਨਾਲ ਜੋੜਦਾ ਹੈ ਔਰ ਉਸ ਤੋਂ ਬਾਅਦ ਹੌਲੀ ਹੌਲੀ ਉਹ ਪਾਦਰੀਆਂ ਨੂੰ ਕਾਂਗਰਸ ਪਾਰਟੀ ਦੇ ਨਾਲ ਅਟੈਚ ਕਰ ਦਿੰਦਾ।
ਪਰ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਕਿ ਤੁਹਾਡੇ ਭਾਈਚਾਰੇ ਦੇ ਜਿਹੜੇ ਇੱਕ ਸਾਥੀ ਨੂੰ, bishop ਨੂੰ ਕਾਂਗਰਸ ਨੇ ਇੰਨਾ ਮਾਣ ਸਨਮਾਨ ਦਿੱਤਾ, ਉਹਨਾਂ ਨੂੰ ਜਨਰਲ ਸਕੱਤਰ ਲਾਇਆ ਚੰਡੀਗੜ੍ਹ ਸਟੇਟ ਦਾ, ਯੂਟੀ ਦਾ। ਤੁਸੀਂ ਕਹਿ ਰਹੇ ਹੋ ਜੀ ਇਹ ਗਲਤ ਹੋ ਗਿਆ।
ਹਾਂ, ਦੇਖੋ ਹੁਣ ਆਪਾਂ ਬਿਲਕੁਲ ਪਹਿਲੀ ਗੱਲ।